ਗੂੰਜਾਂ ਦਿਨੋਂ ਦਿਨ ਪੈਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ, ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ। ਜਿਹੜਾ ਪੰਥ ਆਪ ਸਾਜਿਆ ਦਿਨ ਵਿਸਾਖੀ ਵਾਲੇ, ਦਿਨ ਵਿਸਾਖੀ ਵਾਲੇ, ਉਸੇ ਪੰਥ ਨੇ ਦੁਨੀਆ ਉੱਤੇ ਕੀਤੇ ਕੰਮ ਨਿਰਾਲੇ, ਕੀਤੇ ਕੰਮ ਨਿਰਾਲੇ। ਜ਼ੁਲਮ ਜ਼ਬਰ ਨਾ ਤੇਰੀਆਂ ਫੌਜਾਂ ਸਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ, ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ। ਦੇ ਕੁਰਬਾਨੀ ਤੇਰੇ ਪੁੱਤਰਾਂ ਜਾਗ ਪੰਥ ਨੂੰ ਲਾਇਆ, ਮਹਾ ਸਿੰਘ ਮਾਈ ਭਾਗੋ ਯੋਧਿਆਂ ਭਾਗ ਪੰਥ ਨੂੰ ਲਾਇਆ। ਦੇ ਕੁਰਬਾਨੀ ਤੇਰੇ ਪੁੱਤਰਾਂ ਜਾਗ ਪੰਥ ਨੂੰ ਲਾਇਆ, ਮਹਾ ਸਿੰਘ ਮਾਈ ਭਾਗੋ ਯੋਧਿਆਂ ਭਾਗ ਪੰਥ ਨੂੰ ਲਾਇਆ। ਪੰਥ ਤੇਰੇ ਦੀਆਂ ਚੜੀਆਂ ਕਦੇ ਨਾ ਢਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ। ਤੇਰੇ ਆਸਰੇ ਚੜ੍ਹਦੀ ਕਲਾ ਵਿੱਚ ਪੰਥ ਇਹ ਤੇਰਾ ਚੱਲੇਗਾ, ਕਲਗੀਧਰ ਦਸ਼ਮੇਸ਼ ਪਿਤਾ ਇਹ ਵਹਿਣ ਕਦੇ ਨਾ ਠੱਲੇਗਾ। ਕਲਗੀਧਰ ਦਸ਼ਮੇਸ਼ ਪਿਤਾ ਇਹ ਵਹਿਣ ਕਦੇ ਨਾ ਠੱਲੇਗਾ। ਤੇਰੀਆਂ ਫੌਜਾਂ ਹਾਰ ਕਦੇ ਨਾ ਕਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ, ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ। ਬਾਬਕ ਵਾਲਾ ਪੰਥ ਤੇਰੇ ਨੂੰ ਸਤਿਗੁਰ ਸੀਸ ਨਿਵਾਵੇ, ਸਤਿਗੁਰ ਸੀਸ ਨਿਵਾਵੇ। ਹੇ ਸਰਬੰਸ ਦੇ ਦਾਨੀ ਤੈਥੋਂ ਵਾਰੇ ਵਾਰੇ ਜਾਵੇ, ਵਾਰੇ ਵਾਰੇ ਜਾਵੇ। ਤੇਰੀਆਂ ਫੌਜਾਂ ਹਾਰ ਕਦੇ ਨਾ ਕਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ, ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ। ਧੰਨਵਾਦ।